ਸਾਥੀਓ, ਤੁਹਾਡੀ ਜਾਣਕਾਰੀ ਦੇ ਵਿੱਚ ਹੀ ਹੈ ਬਈ ਅ, ਬੁੱਢੇ ਨਾਲੇ ਰਾਹੀਂ ਜੋ ਗੰਦਾ ਪਾਣੀ ਅ, ਫੈਕਟਰੀਆਂ ਦਾ ਪੈ ਕੇ ਅ, ਸਤਲੁਜ ਦਰਿਆ ਦੇ ਵਿੱਚ ਜਾ ਕੇ ਸਾਰੇ ਪਿੰਡਾਂ ਦੇ ਵਿੱਚ, ਰਾਜਸਥਾਨ ਤੱਕ ਤੇ ਦਸ ਜ਼ਿਲ੍ਹਿਆਂ ਤੱਕ ਅ, ਪਾਣੀ ਨੂੰ ਗੰਦਾ ਕਰਦਾ ਤੇ ਦੂਜਾ ਅ, ਕੈਂਸਰ ਦਾ ਪ੍ਰਕੋਪ ਫੈਲਦਾ, ਉਸ ਨੂੰ ਰੋਕਣ ਦੀ ਖਾਤਰ ਪਿਛਲੇ ਕਈ ਮਹੀਨਿਆਂ ਤੋਂ ਅ, ਪੰਜਾਬ ਪਬਲਿਕ ਐਕਸ਼ਨ ਕਮੇਟੀ, ਅ, ਜਿਹਨੂੰ ਮੱਤੇਵਾੜਾ ਕਮੇਟੀ ਦੇ ਨਾਂ ਨਾਲ ਵੀ ਪਹਿਲਾਂ ਜਾਣਿਆ ਜਾਂਦਾ, ਜਿਨ੍ਹਾਂ ਦਾ ਕਾਫੀ ਐਨਵਾਇਰਮੈਂਟ ਵਾਲੇ ਮਾਸਲ- ਮਸਲੇ ਉੱਤੇ ਕਾਫੀ ਉਹਨਾਂ ਦਾ ਸੰਘਰਸ਼ ਵੀ ਹੈ, ਉਹਨਾਂ ਦੀ ਸਟਰਗਲ ਵੀ ਹੈ, ਉਹਨਾਂ ਦਾ ਅਨੁਭਵ ਵੀ ਹੈ, ਟੈਕਨੀਕਲੀ ਲਈ ਵੀ ਕਾਫੀ ਉਹਨਾਂ ਕੋਲ ਜਾਣਕਾਰੀ ਹੈ। ਉਹਨਾਂ ਨੇ ਇਹ ਮੁੱਦਾ ਚੁੱਕਿਆ ਹੋਇਆ। ਬਹੁਤ ਹੀ ਜਾਇਜ਼ ਮੁੱਦਾ ਹੈ। ਬਿਲਕੁਲ ਸਪਸ਼ਟ ਹੈ ਵੀ ਕਰੋੜਾਂ ਲੀਟਰ ਹੈ ਜਿਹੜਾ ਅ, ਪਾਣੀ ਹੈ, ਗੰਦਾ ਪਾਣੀ ਡਾਈਂਗ ਇੰਡਸਟਰੀਜ਼ ਦਾ, ਗੱਤਾ ਇੰਡਸਟਰੀ ਦਾ ਤੇ ਹੋਰ ਇੰਡਸਟਰੀ ਦਾ, ਉਹ ਸ਼ਰੇਆਮ ਅ, ਬੁੱਢੇ ਨਾਲੇ ਦੇ ਵਿੱਚ ਪੈ ਕੇ ਗਾਹਾਂ ਸਤਲੁਜ ਦਰਿਆ ਦੇ ਵਿੱਚ ਜਾ ਰਿਹਾ। ਤੇ ਜਿੰਨੇ ਵੀ ਇਸ ਪ੍ਰਦੂਸ਼ਣ ਨੂੰ ਰੋਕਣ ਵਾਲੇ ਮਹਿਕਮੇ ਹੈ, ਭਾਵੇਂ ਉਹ ਪ੍ਰਦੂਸ਼ਣ ਕੰਟਰੋਲ ਬੋਰਡ ਪੰਜਾਬ ਹੈ, ਭਾਵੇਂ ਅ, ਨੈਸ਼ਨਲ ਜਿਹੜਾ ਅ, ਪ੍ਰਦੂਸ਼ਣ ਕੰਟਰੋਲ ਬੋਰਡ ਹੈ, ਸਾਰਿਆਂ ਦੇ ਅੱਖ ਦੇ ਵਿੱਚ ਉਂਗਲ ਵੱਜੀ ਹੋਣ ਕਰਕੇ ਵੱਡੇ ਅ, ਜਿਹੜੀਆਂ ਇੰਡਸਟਰੀ ਵਾਲਿਆਂ ਦੀ ਬਿਲਕੁਲ ਉਹ ਅੱਖਾਂ ਮੀਟੀਆਂ ਹੋਈਆਂ ਨੇ, ਬਿਲਕੁਲ ਸਾਇਲੈਂਟ ਨੇ। ਪਹਿਲਾਂ ਵੀ ਆਪਾਂ ਜਦੋਂ ਮਲਹੋਤਰਾ ਬ੍ਰਦਰਜ਼ ਦੀ ਜਿਹੜੀ ਜੀਰਾ ਸ਼ਰਾਬ ਫੈਕਟਰੀ, ਜਿਹਨੇ ਕਈ ਪਿੰਡਾਂ ਦਾ ਪਾਣੀ ਬਰਬਾਦ ਕਰਤਾ ਸੀਗਾ, ਉਸ ਫੈਕਟਰੀ ਨੂੰ ਬੰਦ ਕਰਾਉਣ ਦੀ ਖਾਤਰ ਜਦੋਂ ਸੰਘਰਸ਼ ਚੱਲਿਆ ਸੀ, ਉਦੋਂ ਵੀ ਇਹ ਪ੍ਰ- ਪ੍ਰਦੂਸ਼ਣ ਕੰਟਰੋਲ ਬੋਰਡ ਤੇ ਹੋਰ ਜਿਹੜਾ ਸਰਕਾਰ ਦਾ ਤੇ ਜਿਹੜੇ ਇਹੋ ਜਿਹੇ ਅਦਾਰੇ ਹੈਗੇ ਨੇ ਜਿਹੜੇ, ਉਹਨਾਂ ਦਾ ਇਹੀ ਰੋਲ ਸਾਹਮਣੇ ਆਇਆ ਸੀ। ਉਦੋਂ ਆਪਾਂ ਕਿਸਾਨ ਜਥੇਬੰਦੀਆਂ ਦੀ ਅਗਵਾਈ ਦੇ ਵਿੱਚ, ਉੱਥੋਂ ਦੀਆਂ ਲੋਕਲ ਪੰਚਾਇਤਾਂ ਦੀ ਅਗਵਾਈ ਦੇ ਵਿੱਚ ਵੱਡਾ ਮੋਰਚਾ ਲੜ ਕੇ, ਜਿਹਨੂੰ ਅਣ- ਕਹਿੰਦੇ ਸੀਗੇ ਵੀ ਅਣਕਿਆਸੀ ਗੱਲ ਹੈ, ਫੈਕਟਰੀ ਕੋਈ ਬੰਦ ਨਹੀਂ ਹੋ ਸਕਦੀ, ਤਾਂ ਉਹ ਆਪਾਂ ਸਫਲ ਹੋਏ ਸੀਗੇ। ਸੋ ਇਹ ਓਡਾ ਹੀ ਮੁੱਦਾ ਉਹ ਤੋਂ ਵੱਡਾ ਮੁੱਦਾ ਹੈ। ਸੋ ਇਸ ਨੂੰ ਵੀ ਅ, ਅਸੀਂ ਅਪੀਲ ਕਰਦੇ ਹਾਂ। ਪਿਛਲੇ ਦਿਨੀ ਮੀਟਿੰਗ ਵੀ ਹੋਈ ਸੀਗੀ ਅ, ਸ਼ੰਭੂ ਬਾਰਡਰ ਤੇ ਕਿਸਾਨ ਮਜ਼ਦੂਰ ਮੋਰਚੇ ਦੀ, ਉਹਦੇ ਵਿੱਚ ਵੀ ਏਜੰਡਾ ਸੀਗਾ। ਤੇ ਮੈਂ ਸਾਰੇ ਜਿਹੜਾ ਐਨਵਾਇਰਮੈਂਟ ਵਾਤਾਵਰਨ ਪ੍ਰੇਮੀ ਹੈ, ਸਾਰੇ ਕਿਸਾਨ ਹੈ, ਮਜ਼ਦੂਰ ਹੈ, ਜਿਹੜੇ ਵੀ ਪੀੜਤ ਹੈ, ਉਹਨਾਂ ਨੂੰ ਸਾਰਿਆਂ ਨੂੰ ਮੇਰੀ ਇਧਰੋਂ ਮੋਰਚੇ ਵੱਲੋਂ ਵੀ ਹੈ, ਕਿਸਾਨ ਮਜ਼ਦੂਰ ਮੋਰਚੇ ਵੱਲੋਂ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਵੱਲੋਂ ਵੀ ਅ, ਮੈਂ ਅਪੀਲ ਕਰਦਾ ਸਾਰਿਆਂ ਨੂੰ ਵੀ ਉਹ ਜਿੰਨਾ ਵੀ ਇਹਦੇ ਵਿੱਚ ਤਿੰਨ ਤਰੀਕ ਵਾਲੇ ਐਕਸ਼ਨ ਦੇ ਵਿੱਚ ਸਮਰਥਨ ਦੇ ਸਕਦੇ ਆ, ਜਿਸ ਤਰ੍ਹਾਂ ਦਾ ਵੀ ਸਮਰਥਨ ਦੇ ਸਕਦੇ ਆ, ਉਹ ਵੱਧ ਤੋਂ ਵੱਧ ਸਮਰਥਨ ਦੇਣ। ਅ, ਮੈਂ ਖੁਦ ਵੀ ਆਉਣਾ ਚਾਹੁੰਦਾ ਸੀਗਾ ਉਸ ਮੋਰਚੇ ਦੇ ਵਿੱਚ, ਪਰ ਸ਼ੰਭੂ ਜਿਹੜਾ ਛੇ ਤਰੀਕ ਤੋਂ ਸ਼ੰਭੂ ਬਾਰਡਰ ਤੋਂ ਦਿੱਲੀ ਕੂਚ ਦਾ ਜਿਹੜਾ ਪ੍ਰੋਗਰਾਮ ਹੈ, ਉਹਦੀ ਖਾਤਰ ਤਿੰਨ ਤਰੀਕ ਨੂੰ ਸਾਰੀਆਂ ਤਾਕਤਾਂ ਇਕੱਠੀਆਂ ਕਰਨੀਆਂ ਨੇ। ਅ, ਮੈਂ ਫਿਜ਼ੀਕਲੀ ਉੱਥੇ ਨਹੀਂ ਆ ਸਕਦਾ, ਪਰ ਮੈਂ ਸਾਰੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਇਨਸਾਫ ਪਸੰਦ ਲੋਕਾਂ ਨੂੰ, ਵਾਤਾਵਰਨ ਪ੍ਰੇਮੀਆਂ ਨੂੰ ਅਪੀਲ ਕਰਦਾ ਵੀ ਵੱਧ ਤੋਂ ਵੱਧ ਤਿੰਨ ਤਰੀਕ ਦੇ ਐਕਸ਼ਨ ਦੇ ਵਿੱਚ ਉਹਨੂੰ ਸਫਲ ਕਰਾਉਣ ਦੇ ਖਾਤਰ ਆਪਣਾ ਸਮਰਥਨ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।